ਵੀ ਜੇ ਤੁਸੀਂ ਕਹਿੰਦੇ ਜੇ ਨਾ ਕਿ ਇਹਨਾਂ ਨੂੰ ਵੇਖ ਕੇ ਪਲੇਅਰਾਂ ਨੇ ਉੱਠਣਾ, ਇਦਾਂ ਉੱਠਣਾ, ਵੀਰ ਜੀ ਬੜੇ ਪਲੇਅਰ ਉੱਠਣ ਵਾਲੇ ਆ, ਠਾਓ, ਲਿਆਓ, ਲਿਆਓ ਕਿ ਇਹਨੂੰ ਖੁਰਾਕ ਤੇ ਦੇ ਕੇ ਜਾਓ, ਕਿਲੋ ਘਿਓ ਤੇ ਦੇ ਕੇ ਜਾਓ।
ਉਠਾਓ,
ਮੈਕ ਫੜਨਾ ਬੜਾ ਸੌਖਾ, ਮੈਕ ਤੇ ਬੋਲ ਕੇ ਤੇ ਆਪਾਂ ਬੜਾ ਕੁਝ ਕਰ ਸਕਦੇ ਆ। ਦੇ ਕੇ ਜਾ ਕਿਲੋ ਘਿਓ ਕਿਸੇ ਨੂੰ, ਤੂੰ Ekam ਨੂੰ ਦੇ ਆ ਕੁਝ, ਦੇ ਕੇ ਤੇ ਆ ਕਿਸੇ ਨੂੰ ਕੁਝ। ਤੇਰੀ ਕਮੈਂਟ ਪੜ੍ਹੀਂ ਲੋਕਾਂ ਦੇ, ਕੀ ਲੋਕਾਂ ਨੇ ਤੈਨੂੰ ਕਹਿਣਾ, ਠੀਕ ਹੈ। ਅਜੇ ਮੈਂ ਵੀ ਸੱਚਾਈ ਅਜੇ ਦੱਸੂਗਾ, ਬਹਿ ਕੇ ਅਸੀਂ ਸਾਰੇ ਜਾਣੇ ਨਾ, Ekam ਸਾਰੇ ਜਾਣੇ ਅਸੀਂ ਬਹਿ ਕੇ ਗੱਲਾਂ ਕਰਾਂਗੇ। Ekam ਦੇ ਬਾਪੂ ਨੂੰ ਪਾਵਾਂਗੇ ਨਾਲ ਵਿੱਚ, ਸਾਰੇ ਜਣੇ ਬਹਿ ਕੇ ਵੀਡੀਓ ਪਾਵਾਂਗੇ ਕਿ ਆਹ ਚੀਜ਼ ਜੇ, ਤੁਸੀਂ ਵੀ ਆ ਜਿਓ, ਜਿੱਥੇ ਬਹਿ ਕੇ ਗੱਲ ਕਰਨੀ ਹੋਏ ਨਾ ਕਰ ਲਿਓ, ਠੀਕ ਹੈ। ਮੈਂ ਸੱਚਾਈ ਆਪਦੀ ਦੱਸਤੀ ਆ, Ekam ਵੀ ਸਾਰਾ ਕੁਝ ਦੱਸ ਦੂਗਾ, ਸਾਰੇ ਜਣੇ ਅਸੀਂ ਬਹਿ ਕੇ ਵੀਡੀਓ ਪਾ ਦਾਂਗੇ। ਸਿਆਸਤ ਜੱਟੋ ਮੁੱਕਦੀ ਗੱਲ ਇਹ ਮੈਂ ਤੁਹਾਨੂੰ ਕਹਿਣਾ, ਇਹ ਦੁਨੀਆ ਨਾ ਜਿਹੜੀ ਦੁਨੀਆ ਇਹੋ ਜਿਹੇ ਰੰਗਾਂ ਦੀ ਆ ਕਿ ਮੈਂ ਪਹਿਲੋਂ ਤੁਹਾਨੂੰ ਵੀ ਪਤਾ, ਪਹਿਲੋਂ ਮੈਂ ਛੋਟੇ ਛੋਟੇ ਪਲੇਅਰ ਫੜ ਕੇ ਉਠਾਏ, ਉਹਨਾਂ ਨੂੰ ਮੈਂ ਤਕੜਾ ਕੀਤਾ, ਜਿੱਦਾਂ ਮਰਜ਼ੀ ਕੀਤਾ, ਪਰ ਮੈਂ
ਹਾਂਜੀ ਮਿੱਤਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Ekam fatehpuria ਅਤੇ Gopi Frandipuria ਦਾ ਮੁੱਦਾ ਕਾਫੀ ਭਖ ਚੁੱਕਿਆ ਹੈ, ਜਿਸ ਨੂੰ ਲੈ ਕੇ ਦੋਸਤੋ ਫਾਊਂਡੇਸ਼ਨ ਵਾਲਿਆਂ ਨੇ ਕਾਫੀ ਜ਼ਿਆਦਾ ਰਿਪਲਾਈ ਕੀਤੇ ਤੇ ਉਸ ਤੋਂ ਬਾਅਦ ਦੋਸਤੋ Gopi Frandipuria ਨੇ ਕੀਤੇ ਵੱਡੇ ਖੁਲਾਸੇ। ਉਹਨਾਂ ਨੇ ਸਾਰੀ ਫਾਊਂਡੇਸ਼ਨ ਵਾਲਿਆਂ ਦੀ ਖੋਲੀ ਪੋਲ ਅਤੇ ਕਿਹਾ ਕਿ ਮੈਂ Ekam ਨੂੰ ਲੈ ਕੇ ਅਤੇ ਉਸਦੇ ਪਿਓ ਨੂੰ ਲੈ ਕੇ ਬੈਠੂੰਗਾ ਤੇ ਤੁਹਾਡੇ ਨਾਲ ਬਹਿ ਕੇ ਗੱਲ ਕਰਾਂਗੇ ਕਿ ਤੁਹਾਨੂੰ ਚਾਹੀਦਾ ਕੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਮੇਰੇ ਤੋਂ ਪਿਛਲੇ ਸਾਲ ਦੀ ਖਾਰ ਖਾ ਰਹੇ ਹੋ, ਤਾਂ ਕਰਕੇ ਤੁਸੀਂ ਐਵੇਂ ਦੇ ਕੰਮ ਕਰ ਰਹੇ ਹੋ, ਤੇ ਹੋਰ ਵੀ ਕਈ ਗੱਲਾਂ ਕਹੀਆਂ। ਹੁਣ ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ ਹੈ। ਫਿਲਹਾਲ ਦੋਸਤੋ ਇਹਨਾਂ ਦੀ ਜੋੜੀ ਤੇ ਨਹੀਂ ਟੁੱਟਣੀ ਚਾਹੀਦੀ ਤੇ ਨਾ ਹੀ ਟੁੱਟੇ। ਤੇ ਤੁਹਾਡਾ ਕੀ ਕਹਿਣਾ ਹੈ ਇਹਨਾਂ ਦੇ ਬਾਰੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਤੇ ਨਵੀਆਂ ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।